ਤੁਹਾਨੂੰ ਕਿੱਦਾਂ ਸ਼ੌਂਕ ਪਿਆ ਸਿੱਧੂ ਮੂਸੇ ਵਾਲੇ ਦੇ ਬਾਰੇ, ਉਹਦੇ ਬਾਰੇ ਮਾੜਾ ਜਿਹਾ ਦੱਸੋ ਜਰਾ।
ਮੈਂ ਛੋਟੀ ਜਿਹੀ ਹੁੰਦੀ ਸੀ ਜੀ, ਚਾਰ ਕੁ ਸਾਲਾਂ ਦੀ ਜੀ, ਉਦੋਂ ਅਸੀਂ ਬਾਈ ਕੋਲੇ ਜਾਂਦੇ ਹੁੰਦੇ ਸੀਗੇ ਜੀ।
ਹੂੰ।
ਮੇਰੇ ਮੰਮੀ ਪਾਪਾ ਬਾਹਰੋਂ ਆਏ ਹੋਏ ਸੀ ਵਿਦੇਸ਼ੋਂ ਜੀ, ਸਿੰਗਾਪੁਰ ਤੋਂ ਜੀ, ਅਤੇ ਫਿਰ ਸਾਨੂੰ ਸਾਰੇ ਬੁਲਾਉਣੋਂ ਹਟ ਗਏ ਜੀ।
ਅੱਛਾ ਜੀ। ਹੂੰ।
ਮੇਰੀ ਮੰਮਾ ਨਾ ਦੋ ਸਾਲ ਲਾ ਕੇ ਆਈ ਸੀਗੀ ਅਤੇ ਫਿਰ ਮੈਂ ਡਿਪਰੈਸ਼ਨ 'ਚ ਚਲੀ ਗਈ ਸੀ, ਤਾਂ ਕਰਕੇ ਮੇਰੇ ਮੰਮਾ ਵਾਪਸ ਆ ਗਏ ਸੀ।
ਹੂੰ।
ਮੇਰਾ ਡੈਡੀ ਕਹਿੰਦਾ ਉਦੋਂ ਬਾਈ ਦਾ ਨਵਾਂ ਨਵਾਂ ਗੀਤ ਆਇਆ ਸੀ ਬੰਬੀਹਾ ਬੋਲੇ ਅਤੇ ਇੱਕੀਆਂ ਸਾਲਾਂ ਦੇ ਜੱਟ ਨੂੰ, ਅਤੇ ਫਿਰ ਉਦੋਂ ਅਸੀਂ ਬਾਈ ਕੋਲੇ ਗਏ ਅਤੇ ਅਸੀਂ ਆਖਿਆ, ਮੇਰੇ ਪਾਪਾ ਕਹਿੰਦੇ ਵੀ ਬਾਈ ਸਾਨੂੰ ਸਾਰੇ ਲੋਕ ਆਖਦੇ ਹੈਗੇ ਵੀ ਤੁਹਾਨੂੰ ਕਰੋਨਾ ਕਰੋਨਾ, ਅਤੇ ਫਿਰ ਬਾਈ ਕਹਿੰਦਾ ਲਿਆ ਤੁਹਾਡੀ ਕਰੋਨਾ ਮੈਨੂੰ ਫੜਾਓ ਅਤੇ ਹਾਂ, ਅਤੇ ਕਹਿੰਦਾ ਬੈਠੋ ਤੁਸੀਂ ਚਾਹ ਪਾਣੀ ਪੀਓ।
ਹੂੰ। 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 ਅੱਛਾ।
ਫਿਰ ਅਸੀਂ ਉਦੋਂ ਬਾਅਦ ਸਾਰੇ ਕਿਤੇ ਜਾਣਾ ਛੱਡਿਆ ਅਤੇ ਫਿਰ ਸਿੱਧੂ ਬਾਈ ਕੋਲ ਹੀ ਜਾਣ ਲੱਗੇ।
ਜਦੋਂ ਉੱਥੇ ਤੁਸੀਂ ਗਏ ਫਿਰ ਉਹਨਾਂ ਨੇ ਤੁਹਾਨੂੰ ਸੰਭਾਲਿਆ ਸੀ, ਉਹਨਾਂ ਦੀ ਉਹਨਾਂ ਨੇ ਤੁਹਾਡੀ ਦੇਖ ਰੇਖ ਕੀਤੀ?
ਹਾਂਜੀ, ਕਈ ਵਾਰ ਤਾਂ ਬਾਈ ਜੀ ਸਾਨੂੰ ਰਾਤ ਵੀ ਰੱਖ ਲੈਂਦੇ, ਪਰ ਅਸੀਂ ਬਾਈ ਸਾਨੂੰ ਕਹਿ ਦਿੰਦੇ ਵੀ ਘੁੱਗੂ ਆ ਗਿਆ ਏ ਮੇਰਾ ਘੁੱਗੂ। ਉਹ ਮੇਰੇ ਉਦੋਂ ਪਟੇ ਹੁੰਦੇ ਸੀਗੇ ਵੀ ਉਹ ਚੌੜ ਵੱਧ ਮੁੰਡਿਆਂ ਨਾਲ ਕਰਦਾ ਹੁੰਦਾ ਸੀਗਾ, ਪਰ ਉਹਨੂੰ ਨਹੀਂ ਪਤਾ ਸੀ ਵੀ ਇਹ ਕੁੜੀ ਹੈ ਕਿ ਮੁੰਡਾ ਗਾ।
ਹੂੰ। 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 ਹੂੰ।
ਮੈਂ ਚਾਰ ਸਾਲ ਦੀ ਹੋ ਗਈ ਸੀ, ਮੈਥੋਂ ਕਿਸੇ ਨੇ ਰੱਖੜੀ ਨਹੀਂ ਬਣਾਈ ਸੀ।
ਹੂੰ।
ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆਖਿਆ, ਮੈਂ ਕਿਹਾ ਡੈਡੀ ਮੈਂ ਰੱਖੜੀ ਬੰਨ੍ਹਣੀ ਹੈ। ਡੈਡੀ ਕਹਿੰਦੇ ਕਿਹਦੇ ਬੰਨ੍ਹੇਗੀ?
ਹੂੰ।
ਮੰਮੀ ਕਹਿੰਦੀ ਆਪਣਾ ਵੀਰ ਤਾਂ ਹੈਗਾ ਗਾ ਕਿਹੜਾ?
ਹੂੰ।
ਮੈਂ ਕਿਹਾ, ਡੈਡੀ ਕਹਿੰਦਾ ਸਿੱਧੂ।
ਹੁਣ ਜਦੋਂ ਕਦੇ ਵੀ ਚਲੋ ਬਾਈ ਦੇ ਗੀਤ ਹੀ ਆਉਂਦੇ ਰਹਿੰਦੇ ਆ, ਪਰ ਬਾਈ ਦੇ ਗੀਤ ਦੇ ਨਾਲ ਨਾਲ ਆਉਂਦੇ ਆਉਂਦੇ ਆਪਾਂ ਵੀ ਰਿਪਲਾਈ ਕਰਦੇ ਰਵਾਂਗੇ। ਜਿਹੜੇ ਲੋਕ ਖਾ ਕੇ ਨਾਲ ਗਦਾਰੀਆਂ ਕਰ ਗਏ, ਉਹਦਾ ਘਰ ਛੱਡ ਗਏ, ਉਹਦੇ ਮਾਂ ਬਾਪ ਦਾ ਅੱਜ ਸਾਥ ਨਹੀਂ ਦੇ ਰਹੇ, ਉਹਨਾਂ ਲਈ ਆਪਣੇ ਸਾਰੇ ਗੀਤ ਲਿਖੇ ਪਏ ਆ ਬਾਈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਸਿੱਧੂ ਦੀ, ਜਿਹੜਾ ਮੂਸੇ ਵਾਲਾ ਸਿੱਧੂ ਕਾਫੀ ਵਧੀਆ ਵਧੀਆ ਗਾਣੇ ਗਾਉਂਦਾ ਸੀ, ਪਰ ਉਹਦੀ ਡੈਥ ਹੋ ਗਈ ਹੈ। ਪਰ ਉਹਦੀ ਡੈਥ ਨਹੀਂ ਹੋਈ ਹੈ, ਉਹ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਵਸਦਾ ਵਾ। ਸੋ ਸਾਡੇ ਵਿੱਚ ਜਸਮਨ ਸਿੱਧੂ, ਇੱਕ ਛੋਟੀ ਜਿਹੀ ਗੁੜੀਆ ਆਈ ਹੈ, ਨੌਂ ਸਾਲ ਦੀ ਬੱਚੀ, ਜਿਹੜੀ ਉਹ ਸਿੱਧੂ ਮੂਸੇ ਵਾਲੇ ਦੇ ਗੀਤ ਵੀ ਗਾਉਂਦੀ ਹੈ ਔਰ ਔਰ ਗੀਤ ਸੁਣਾਏਗੀ ਵੀ ਸਾਨੂੰ ਸਾਡੇ ਅਮੇਜ਼ਿੰਗ ਟੀਵੀ ਚੈਨਲ ਉੱਤੇ, ਤੇ ਉਹਨਾਂ ਦੇ ਮਾਤਾ ਜੀ ਉਹਨਾਂ ਦੀ ਪੂਰੀ ਸਪੋਰਟ ਕਰਦੇ ਪਏ ਨੇ। ਸੋ ਗੱਲਬਾਤ ਕਰਦੇ ਹਾਂ ਉਸ ਗੁੜੀਆ ਦੇ ਨਾਲ, ਜਸਮਨ ਸਿੱਧੂ ਨਾਲ। ਸਿੱਧੂ ਬੇਟਾ, ਕੀ ਹਾਲ ਹੈ?
ਠੀਕ ਹੈ ਜੀ।
ਅ, ਬੇਟਾ ਗੱਲ ਕਰੀਏ ਤਾਂ ਸਿੱਧੂ ਮੂਸੇ ਵਾਲੇ ਦੀ, ਉਹ ਮਰਿਆ ਨਹੀਂ, ਸਾਡੇ ਦਿਲ ਦੇ ਵਿੱਚ ਹੈ, ਤੁਹਾਡੇ ਦਿਲ 'ਚ, ਸਾਰਿਆਂ ਦੇ ਦਿਲ ਦੇ ਵਿੱਚ ਹੈ। ਸਿੱਧੂ ਮੂਸੇ ਵਾਲਾ ਇੰਨੇ ਸੋਹਣੇ ਸੋਹਣੇ ਗਾਣੇ ਗਾਉਂਦਾ ਸੀ ਔਰ ਸਾਰਿਆਂ ਦਿਲਾਂ 'ਚ ਰਾਜ ਕਰਦਾ ਸੀ। ਤੇ ਇੱਕ ਹੁਣ ਤੁਸੀਂ ਵੀ ਸਿੱਧੂ ਮੂਸੇ ਵਾਲੇ ਦੇ ਤੁਸੀਂ ਫੈਨ ਹੋ, ਤੇ ਤੁਹਾਨੂੰ ਕਿੱਦਾਂ ਸ਼ੌਂਕ ਪਿਆ ਸਿੱਧੂ ਮੂਸੇ ਵਾਲੇ ਦੇ ਬਾਰੇ, ਉਹਦੇ ਬਾਰੇ ਮਾੜਾ ਜਿਹਾ ਦੱਸੋ ਜਰਾ।
ਅਸੀਂ ਮੈਂ ਛੋਟੀ ਜਿਹੀ ਹੁੰਦੀ ਸੀ ਜੀ, ਚਾਰ ਕੁ ਸਾਲਾਂ ਦੀ ਜੀ, ਉਦੋਂ ਅਸੀਂ ਬਾਈ ਕੋਲੇ ਜਾਂਦੇ ਹੁੰਦੇ ਸੀਗੇ ਜੀ।
ਹੂੰ।
ਮੇਰੇ ਮੰਮੀ ਪਾਪਾ ਬਾਹਰੋਂ ਆਏ ਹੋਏ ਸੀ ਵਿਦੇਸ਼ੋਂ ਜੀ, ਸਿੰਗਾਪੁਰ ਤੋਂ ਜੀ, ਅਤੇ ਫਿਰ ਸਾਨੂੰ ਸਾਰੇ ਬੁਲਾਉਣੋਂ ਹਟ ਗਏ ਜੀ।
ਅੱਛਾ ਜੀ। ਹੂੰ।
ਮੇਰੀ ਮੰਮਾ ਨਾ ਦੋ ਸਾਲ ਲਾ ਕੇ ਆਈ ਸੀਗੀ ਅਤੇ ਫਿਰ ਮੈਂ ਡਿਪਰੈਸ਼ਨ 'ਚ ਚਲੀ ਗਈ ਸੀ, ਤਾਂ ਕਰਕੇ ਮੇਰੇ ਮੰਮਾ ਵਾਪਸ ਆ ਗਏ ਸੀ।
ਹੂੰ। ਹੂੰ।
ਅਤੇ ਫਿਰ ਉਸ ਤੋਂ ਬਾਅਦ ਫਿਰ ਸਾਨੂੰ ਸਾਰਿਆਂ ਨੇ ਬੁਲਾਉਣਾ ਛੱਡਤਾ ਜੀ।
ਕਿੰਨਾ ਕਿੰਨਾ ਨੇ ਬੁਲਾਉਣਾ ਛੱਡਤਾ?
ਜੀ ਅਸੀਂ ਪਰ ਨਾਮ ਤਾਂ ਨਹੀਂ ਲੈ ਸਕਦੇ, ਸਾਡੇ ਆਂਢ ਗੁਆਂਢ ਦੇ ਜੀ, ਰਿਸ਼ਤੇਦਾਰ ਜੀ, ਕੋਈ ਵੀ ਨਹੀਂ ਬੁਲਾਉਂਦਾ ਹੁੰਦਾ ਸੀ ਜੀ।
ਅੱਛਾ ਅੱਛਾ।
ਸਾਨੂੰ ਵੇਖ ਕੇ ਅੱਗੇ ਉਡਾ ਲੈਂਦੇ ਜੀ ਸਾਰੇ।
ਹੂੰ
ਅਤੇ ਫਿਰ ਉਸ ਤੋਂ ਬਾਅਦ ਕੀ ਫਿਰ ਮੇਰਾ ਡੈਡੀ ਕਹਿੰਦਾ ਉਦੋਂ ਬਾਈ ਦਾ ਨਵਾਂ ਨਵਾਂ ਗੀਤ ਆਇਆ ਸੀ ਬੰਬੀਹਾ ਬੋਲੇ ਅਤੇ ਇੱਕੀਆਂ ਸਾਲਾਂ ਦੇ ਜੱਟ ਨੂੰ।
ਹੂੰ
ਅਤੇ ਫਿਰ ਉਦੋਂ ਅਸੀਂ ਬਾਈ ਕੋਲ ਗਏ ਅਤੇ ਅਸੀਂ ਆਖਿਆ, ਮੇਰੇ ਪਾਪਾ ਕਹਿੰਦੇ ਵੀ ਬਾਈ ਸਾਨੂੰ ਸਾਰੇ ਲੋਕ ਆਖਦੇ ਹੈਗੇ ਵੀ ਤੁਹਾਨੂੰ ਕਰੋਨਾ ਕਰੋਨਾ।
ਹੂੰ ਹੂੰ
ਅਤੇ ਫਿਰ ਬਾਈ ਕਹਿੰਦਾ ਲਿਆ ਤੁਹਾਡੀ ਕਰੋਨਾ ਮੈਨੂੰ ਫੜਾਓ। ਅਤੇ ਹਾਂ, ਅਤੇ ਕਹਿੰਦਾ ਬੈਠੋ ਤੁਸੀਂ ਚਾਹ ਪਾਣੀ ਪੀਓ।
ਅੱਛਾ।
ਫਿਰ ਅਸੀਂ ਉਦੋਂ ਬਾਅਦ ਸਾਰੇ ਕਿਤੇ ਜਾਣਾ ਛੱਡਿਆ ਅਤੇ ਫਿਰ ਸਿੱਧੂ ਬਾਈ ਕੋਲ ਹੀ ਜਾਣ ਲੱਗੇ ਜੀ।
ਅੱਛਾ, ਜਾਣੀ ਫਿਰ ਤੁਸੀਂ ਫਿਰ ਛੋਟੀ ਉਮਰ 'ਚ ਸਿੱਧੂ ਬਾਈ ਜੀ ਕੋਲ ਤੁਸੀਂ ਜਾਣ ਲੱਗ ਗਏ। ਜਦੋਂ ਉੱਥੇ ਤੁਸੀਂ ਗਏ ਫਿਰ ਉਹਨਾਂ ਨੇ ਤੁਹਾਨੂੰ ਸੰਭਾਲਿਆ, ਉਹਨਾਂ ਦੀ ਉਹਨਾਂ ਨੇ ਤੁਹਾਡੀ ਦੇਖ ਰੇਖ ਕੀਤੀ?
ਹਾਂਜੀ, ਕਈ ਵਾਰ ਤਾਂ ਬਾਈ ਜੀ ਸਾਨੂੰ ਰਾਤ ਵੀ ਰੱਖ ਲੈਂਦੇ, ਪਰ ਅਸੀਂ ਬਾਈ ਸਾਨੂੰ ਕਹਿ ਦਿੰਦੇ ਵੀ ਘੁੱਗੂ ਆ ਗਿਆ ਏ ਮੇਰਾ ਘੁੱਗੂ। ਉਹ ਮੇਰੇ ਉਦੋਂ ਪਟੇ ਹੁੰਦੇ ਸੀਗੇ ਵੀ ਉਹ ਚੌੜ ਵੱਧ ਮੁੰਡਿਆਂ ਨਾਲ ਕਰਦਾ ਹੁੰਦਾ ਸੀਗਾ, ਪਰ ਉਹਨੂੰ ਨਹੀਂ ਪਤਾ ਸੀ ਵੀ ਇਹ ਕੁੜੀ ਹੈ ਕਿ ਮੁੰਡਾ ਗਾ।
ਹੂੰ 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 ਹੂੰ
ਅਤੇ ਫਿਰ ਇੱਕ ਦਿਨ ਭਾਈ ਰੱਖੜੀ ਦਾ ਦਿਨ ਆਇਆ, ਮੈਂ ਚਾਰ ਸਾਲ ਦੀ ਹੋ ਗਈ ਸੀ, ਮੈਥੋਂ ਕਿਸੇ ਨੇ ਰੱਖੜੀ ਨਹੀਂ ਬਣਾਈ ਸੀ।
ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਆਖਿਆ, ਮੈਂ ਕਿਹਾ ਡੈਡੀ ਮੈਂ ਰੱਖੜੀ ਬੰਨ੍ਹਣੀ ਹੈ। ਡੈਡੀ ਕਹਿੰਦੇ ਕਿਹਦੇ ਬੰਨ੍ਹੇਗੀ?
ਹੂੰ
ਮੰਮੀ ਕਹਿੰਦੀ ਆਪਣਾ ਵੀਰ ਤਾਂ ਹੈਗਾ ਗਾ, ਕਿਹੜਾ?
ਹੂੰ
ਮੈਂ ਕਿਹਾ, ਡੈਡੀ ਕਹਿੰਦਾ ਸਿੱਧੂ। ਅਤੇ ਅਸੀਂ ਆਖਿਆ ਫਿਰ ਗੱਡੀ ਚੱਕੀ, ਮੈਂ ਤਾਂ ਸਾਰੇ ਰਾਹ ਸੁਣਦੀ ਜਾਈ।
ਹੂੰ
ਅਤੇ ਫਿਰ ਉਦੋਂ ਇੱਧਰ ਨੂੰ ਹੀ ਬਾਈ ਦਾ ਘਰ ਆ ਗਿਆ। ਬਾਈ ਦੇ ਕਾਲਾ ਪਰਨਾ ਬੰਨ੍ਹਿਆ ਅਤੇ ਬਾਈ ਛੱਪੜ 'ਤੇ ਬੈਠਾ ਮੰਜਾ ਡਾਹੀ, ਉੱਥੇ ਨਿੰਮ ਜਿਹਾ ਸੀਗਾ, ਉੱਥੇ ਬੈਠਾ ਬਾਈ, ਕਿਉਂਕਿ ਬਾਈ ਜਦੋਂ ਜਾਣ ਸਾਰ ਉਹਨੇ ਉੱਥੇ ਹੀ ਬੈਠਾ ਹੁੰਦਾ ਸੀਗਾ, ਜਦੋਂ ਵੀ ਆਪਾਂ ਦੇਖਿਆ ਵੀਡੀਓ 'ਚ।
ਹੂੰ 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 ਠੀਕ ਹੈ।
ਅਤੇ ਫਿਰ ਉਸ ਤੋਂ ਬਾਅਦ ਅਸੀਂ ਬਾਈ ਕੋਲ ਗਏ, ਮੈਂ ਰੱ ਰੱਖੜੀਆਂ ਲੈ ਗਈ ਸੀ।
ਹੂੰ
ਅਤੇ ਫਿਰ ਮੰਮ ਫਿਰ ਮੈਂ ਆਖਿਆ ਬਾਈ ਮੈਂ ਤੇਰੇ ਰੱਖੜੀ ਬੰਨ੍ਹਣੀ ਹੈਗੀ।
ਹੂੰ
ਬਾਈ ਕਹਿੰਦਾ ਹੈਂ ਤੂੰ ਮੁੰਡਾ ਨਹੀਂ ਤੂੰ ਕੁੜੀ ਆ?
ਹੂੰ
ਮੈਂ ਕਿਹਾ ਹਾਂਜੀ ਬਾਈ ਜੀ ਮੈਂ ਕੁੜੀ ਹਾਂ ਜੀ।
ਹਾਂ
ਬਾਈ ਨੇ ਫਿਰ ਮੇਰੀ ਮੰਮਾ ਨੂੰ ਲੜਿਆ, ਫਿਰ ਕਹਿੰਦੇ ਵੀ ਭੈਣ ਜੀ ਤੁਸੀਂ ਇਹਦੇ ਕੇਸ ਕਿਉਂ ਨਹੀਂ ਰੱਖੇ?
ਹਾਂ ਹੂੰ
ਮੰਮੀ ਕਹਿੰਦੀ ਵੀ ਇਹ ਇਹ ਵੀਰਾ ਮੰਗਦੀ ਹੈਗੀ, ਅਤੇ ਫਿਰ ਤਾਂ ਕਰਕੇ ਵੀ ਹੋਇਆ ਨਹੀਂ ਗਾ ਇਹਦੇ ਵੀਰ, ਅਤੇ ਫਿਰ ਤਾਂ ਕਰਕੇ ਇਹਨੂੰ ਮੈਂ ਮੁੰਡਿਆਂ ਵਾਂਗੂ ਹੀ ਬਣਾ ਕੇ ਰੱਖਦੀ ਹਾਂ ਜੀ।
ਹੂੰ
ਉਦੋਂ ਅਸੀਂ ਜਮਾਂ ਮੁੰਡਿਆਂ ਵਾਂਗੂ ਲੱਗਦੇ ਹੁੰਦੇ ਸੀ।
ਹੂੰ
ਸਾਡੀ ਓਲਡ ਪਿਕਸ ਤੁਸੀਂ ਦੇਖਿਓ ਜੀ, ਜਮਾਂ ਮੁੰਡਿਆਂ ਵਾਂਗੂ ਹੀ ਲੱਗਦੇ ਆ ਜੀ।
ਹੂੰ ਤੇ ਉਹ ਤੁਹਾਡੀ ਉਹ ਤੁਹਾਡੇ ਕੋਲ ਪੁਰਾਣੀ ਪਿਕ ਹੈਗੀ ਤੁਹਾਡੇ ਕੋਲ?
ਹਾਂਜੀ, ਪਰ ਪਰ ਸਾਡੇ ਸਿੱਧੂ ਬਾਈ ਨਾਲ ਬੀਤੇ ਪਲ ਕੁਛ ਵੀ ਨਹੀਂ ਯਾਦ ਜੀ, ਸਾਡੇ ਮੰਮਾ ਅਤੇ ਸਾਡੇ ਪਾਪਾ ਦੱਸਦੇ ਸੀ ਸਾਨੂੰ।
ਅੱਛਾ ਅੱਛਾ। ਤੇ ਉਸ ਤੋਂ ਅੱਛਾ ਫਿਰ ਉਸ ਤੋਂ ਬਾਅਦ ਤੁਸੀਂ ਦੱਸੋ, ਜਿੱਦਾਂ ਇਹ ਸਿੱਧੂ ਮੂਸੇ ਵਾਲੇ ਦੇ ਕੋਲ ਤੁ- ਤੁਸੀਂ ਰਹਿੰਦੇ ਸੀ, ਉਹਨਾਂ ਨੇ ਤੁਹਾਨੂੰ ਆਪਣੇ ਇੱਕ ਪਰਿਵਾਰ ਦੇ ਵਿੱਚ ਉਹਨਾਂ ਨੇ ਤੁਹਾਨੂੰ ਅ, ਰੱਖਿਆ, ਤੇ ਉਸ ਤੋਂ ਫਿਰ ਤੁਹਾਨੂੰ ਫਿਰ ਗਾਣੇ ਦਾ ਕਿੱਦਾਂ ਸ਼ੌਂਕ ਪਿਆ?
ਸਾਨੂੰ ਜੀ ਉਦੋਂ ਬਾਈ ਦਾ ਨਵਾਂ ਗੀਤ ਆਇਆ ਅਤੇ ਫਿਰ ਬਾਈ ਕਹਿੰਦਾ ਤੇਰੇ ਕੋਈ ਗੀਤ ਯਾਦ ਹੈ? ਮੈਂ ਆਖਿਆ ਹਾਂਜੀ ਬਾਈ ਜੀ। ਬਾਈ ਨੇ ਰੱਖੜੀ 'ਤੇ ਸੁਣ ਲਿਆ ਸੀ ਮੈਥੋਂ ਗਾਣਾ।
ਹਾਂ ਹਾਂ ਹਾਂ
ਬਾਈ ਕਹਿੰਦਾ ਚੱਲ ਫਿਰ ਕੋਈ ਗਾਣਾ ਸੁਣਾ।
ਹੂੰ
ਮੈਂ ਫਿਰ ਬਾਈ ਨੂੰ ਗਾਣਾ ਸੁਣਾ ਤਾ। ਬਾਈ ਕਹਿੰਦਾ ਬਾਈ ਕਹਿੰਦਾ ਫਿਰ ਵਾਹ ਵਾਹ ਵਾਹ। ਬਾਈ ਨੇ ਤਾੜੀਆਂ ਮਾਰੀਆਂ ਅਤੇ ਫਿਰ ਅਸੀਂ ਖੇਡਣ ਲੱਗ ਗਏ।
ਹੂੰ ਹੂੰ
ਅਤੇ ਫਿਰ ਬਾਈ ਨੇ ਚਾਹ ਪਾ ਫਿਰ ਅਸੀਂ ਚਾਹ ਪੀਤੀ, ਪਾਣੀ ਪੀਤਾ।
ਹੂੰ
ਅਤੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਪਾਪਾ ਵਿਦੇਸ਼ ਚਲੇ ਗਏ।
ਹੂੰ ਹੂੰ ਹੂੰ
ਅਤੇ ਫਿਰ ਉਸ ਤੋਂ ਬਾਅਦ ਫਿਰ ਮੇਰੀ ਜਿਹੜੀ ਮੰਮਾ ਸੀਗੀ ਅਤੇ ਫਿਰ ਮੇਰੇ ਵੀਰ ਵੀ ਹੋ ਗਿਆ, ਅਤੇ ਫਿਰ ਪਰ ਮੇਰੇ ਵੀਰ ਨੇ ਦੇਖਿਆ ਨਹੀਂ ਗਾ ਸਿੱਧੂ ਬਾਈ ਨੂੰ ਜੀ।
ਹੂੰ ਅੱਛਾ, ਤਾਂ ਫਿਰ ਨਹੀਂ ਜਦੋਂ ਸਿੱਧੂ ਮੂਸੇ ਵਾਲੇ ਜਦੋਂ ਅ, ਤੁਹਾਡੇ ਕੋਲ ਸੀ, ਜਦੋਂ ਤੁਸੀਂ ਤੁਸੀਂ ਗਾਣੇ ਦੀ ਹੁਣੇ ਤੁਸੀਂ ਗੱਲ ਕਰਦੇ ਵੇ, ਤੇ ਉਹ ਤੁਹਾਨੂੰ ਗਾਣਾ ਯਾਦ ਕਿਹੜਾ ਗਾਣਾ ਗਾਇਆ ਸੀ?
ਸਾਡੇ ਬੰਬੀਹਾ ਬੋਲੇ ਗੀਤ ਹੈ ਜੀ, ਪਰ ਉਹ ਸਾਨੂੰ ਯਾਦ ਨਹੀਂ ਹੈਗਾ ਜੀ।
ਤੇ ਸੁਣਾ ਸਕਦੇ ਹੋ?
ਸਾਡੇ ਸਿੱਧੂ ਬਾਈ ਨਾਲ ਪਲ ਵੀ ਨਹੀਂ ਬੀਤੇ ਯਾਦ, ਨਾ ਸਾਡੇ ਡੈਡੀ ਨਾਲ ਜੀ।
ਅੱਛਾ ਅੱਛਾ, ਤੇ ਫਿਰ ਹੁਣ ਤੇ ਹੁਣ ਵੀ ਤੁਸੀਂ ਸਿੱਧੂ ਮੂਸੇ ਵਾਲੇ ਤੁਸੀਂ ਗਾਣੇ ਗਾਉਂਦੇ ਹੋਗੇ, ਉਹ ਤਾਂ ਕੋਈ ਕੋਈ ਨਾ ਕੋਈ ਗਾਣਾ ਸੁਣਾ ਸਕਦੇ ਹੋ ਤੁਸੀਂ?
ਹਾਂਜੀ, ਸੁਣਾ ਸਕਦੇ।
ਹਾਂ, ਸੁਣਾ ਸਕਦੇ ਹੋ, ਸੁਣਾਓ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ। ਆ ਜਿਹੜੀ ਦਰਵਾਜ਼ੇ ਵਿੱਚ ਬੋਲ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ। ਕੁਝ ਇੱਥੇ ਜਾਂਦੇ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ, ਦਵੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ। ਨਾਲੇ ਜਿਹੜੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਵਾਹ ਜੀ ਵਾਹ, ਵਾਹ। ਅੱਛਾ, ਇਹਨੇ ਪੰਜਾਬੀ Song ਗਾਇਆ ਹੈਗਾ ਵਾ ਤੇ ਮੈਂ ਤਾਂ ਇਸ ਕੁੜੀ ਨੂੰ ਅ, ਮੁਬਾਰਕ ਵੀ ਦਿੰਦਾ ਤੇ ਇੰਨੇ ਵਧੀਆ ਵਧੀਆ ਇੰਨੇ ਪੰਜਾਬੀ ਗਾਣੇ ਸੋਹਣੇ ਗਾਉਂਦੀ ਆ। ਤੇ ਹੋਰ ਵੀ ਆਪਾਂ ਗਾਣੇ ਗੁਣੇ ਸੁਣਾਂਗੇ ਤੇ ਹੋਰ ਵੀ ਆਪਾਂ ਅ, ਸਿੱਧੂ ਮੂਸੇ ਵਾਲੇ ਦੇ ਆਪਾਂ ਹੋਰ ਵੀ ਤੁਹਾਡੇ ਕੋਲ ਕੋਈ ਗੱਲ ਹੈਗੀ ਤਾਂ ਉਹ ਵੀ ਦੱਸੋ।
ਵੀ ਸਾਨੂੰ ਜਦੋਂ ਬਾਈ ਦੀ ਡੈਥ ਹੋ ਗਈ ਸੀ ਜੀ, ਤੇ ਜਦੋਂ ਬਾਪੂ ਜੀ ਨੇ ਜ਼ੋਰ ਤੇ ਪੱਟ ਤੇ ਥਾਪੀ ਮਾਰੀ ਜੀ, ਤੇ ਪਰ ਇਹ ਸਾਡੇ ਗੱਲਾਂ ਕੁਛ ਵੀ ਨਹੀਂ ਯਾਦ ਸੀ, ਸਾਡੇ ਮੰਮਾ ਦੇ ਯਾਦ ਨੇ ਜੀ।
ਹੂੰ ਹੂੰ ਅੱਛਾ।
ਉਦੋਂ ਮੈਂ ਹੋ ਗਈ ਸੀਗੀ ਪੂਰੀ, ਮੈਂ ਬਾਈ ਅਸੀਂ ਕੋਲੇ ਦੋ ਹਜ਼ਾਰ ਸਤਾਰਾਂ 'ਚ ਆਉਂਦੇ ਹੁੰਦੇ ਸੀਗੇ ਜੀ, ਅਤੇ ਫਿਰ ਉਸ ਤੋਂ ਬਾਅਦ ਮੇਰੇ ਪਾਪਾ ਚਲੇ ਗਏ ਦੋ ਹਜ਼ਾਰ ਇੱਕੀ 'ਚ।
ਹੂੰ ਹੂੰ
ਉਸ ਤੋਂ ਬਾਅਦ ਫਿਰ ਬਾਈ ਦੀ ਡੈਥ ਹੋ ਗਈ ਜੀ ਬਾਈ 'ਚ ਜੀ, ਅਤੇ ਫਿਰ
ਹੂੰ ਹੂੰ ਨਹੀਂ ਲੱਗਦਾ ਨਹੀਂ ਹੈ ਜਿਵੇਂ ਹੁਣ ਸਾਡੇ ਦਿਲਾਂ ਦੇ ਵਿੱਚ ਮੂਸੇ ਵਾਲਾ ਹੈਗਾ ਵਾ ਤੇ ਲੋਕ ਸਾਰੇ ਪਿਆਰ ਕਰਦੇ ਹੈਗੇ ਨੇ ਤੇ ਉਹਨਾਂ ਦੇ ਗਾਣੇ ਵੀ ਰਿਪੀਟ ਕਰਦੇ ਨੇ ਲੋਕ ਕਰਦੇ ਹੈਗੇ ਨੇ ਤੇ ਲੋਕ ਇੰਨਾ ਪਿਆਰ ਦਿੰਦੇ ਮੂਸੇ ਵਾਲੇ ਨੂੰ, ਜਿੱਦਾਂ ਤੁਸੀਂ ਵੀ ਪਿਆਰ ਦਿੰਦੇ ਹੋ ਤੇ ਉਹ ਉਹ ਵੀ ਸਿੱਧੂ ਅਤੇ ਤੁਸੀਂ ਵੀ ਸਿੱਧੂ, ਤੇ ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ।
ਵਧੀਆ ਲੱਗਦਾ।
ਹਾਂਜੀ।
ਸੋ ਅਸੀਂ ਬੱਚੇ ਨਾਲ ਵੀ ਆਪਾਂ ਗੱਲਬਾਤ ਕੀਤੀ ਹੈ ਤੇ ਹੁਣ ਅਸੀਂ ਉਹਨਾਂ ਦੇ ਬੱਚੇ ਦੇ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਪੂਰੀ ਸਪੋਰਟ ਬੱਚੇ ਨੂੰ ਦਿੱਤੀ ਹੈ ਤੇ ਉਹ ਗਾਣੇ ਵਗੈਰਾ ਵੀ ਲਿਖਦੇ ਹੈਗੇ ਪੰਜਾਬੀ। ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਲੱਗਦਾ ਸੀ? ਪਹਿਲਾਂ ਤਾਂ ਤੁਹਾਨੂੰ ਮੈਂ ਵਧਾਈ ਦਊਂਗਾ ਕਿ ਮੂਸੇ ਵਾਲਾ ਜਿਹੜਾ ਹੈਗਾ ਉਹ ਗਿਆ ਨਹੀਂ, ਸਾਡੇ ਦਿਲ ਦੇ ਵਿੱਚ ਆ। ਉਸ ਤੋਂ ਬਾਅਦ ਤੁਸੀਂ ਆਪਣੇ ਛੋਟੇ ਜਿਹੇ ਇੱਕ ਨੌ ਸਾਲ ਦੇ ਬੱਚੇ ਨੂੰ ਇੱਕ ਵਧੀਆ ਤੁਸੀਂ ਇੱਕ ਆਪਣੇ ਗਾਣੇ ਉਹਨੂੰ ਦੱਸੇ, ਦ- ਸ- ਸੁਣਾਏ ਤੇ ਕਿੱਦਾਂ ਲੱਗਦਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਦਾ ਵੀਰੇ। ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦੀ ਹਾਂ ਤੁਹਾਡਾ ਵੀ ਜਸ਼ਮਨ ਨੂੰ ਵੇਖ ਕੇ ਤੁਸੀਂ ਸਾਰੇ ਵੀਰਾਂ ਨੇ ਇੰਟਰਵਿਊ ਲੈਤੀ ਜਸ਼ਮਨ ਦੀ, ਅਤੇ ਮੈਨੂੰ ਬਹੁਤ ਖੁਸ਼ੀ ਹੋਈ ਵੀਰੇ ਤੁਹਾਨੂੰ ਮਿਲ ਕੇ।
ਜੀ। ਹੂੰ
ਸਾਡੇ ਜਿਹੜੇ ਬਾਹਲੇ ਕਲੋਜ਼ ਵਾਲੇ ਰਿਸ਼ਤੇਦਾਰ ਸੀ, ਉਹਨਾਂ ਨੇ ਤਾਂ ਜਸ਼ਮਨ ਦੇ ਪੋਸਟਰ ਦੀ ਵੀਡੀਓ ਵੀ ਸ਼ੇਅਰ ਨਹੀਂ ਕਰੀ ਅਤੇ ਕਹਿੰਦੇ ਸਾਨੂੰ ਸੰਗ ਲੱਗਦੀ ਹੈ, ਤੁਸੀਂ ਕਿਉਂ ਗੀਤ ਕਰਵਾਤਾ ਜਸ਼ਮਨ ਦਾ, ਇੱਦਾਂ ਕਹਿਣ ਲੱਗ ਗਏ।
ਹੂੰ
ਅਤੇ ਮੈਨੂੰ ਤਾਂ ਬਹੁਤ ਫਖਰ ਮਹਿਸੂਸ ਹੋਇਆ ਵੀਰੇ, ਤੁਸੀਂ ਮੈਨੂੰ ਵਧਾਈਆਂ ਦਿੱਤੀਆਂ ਅਤੇ ਮੈਂ ਇਹ ਜਸਮਨ ਨੂੰ ਇਸ ਚੀਜ਼ ਦੇ ਕਾਬਲ ਸਮਝਿਆ ਵੀ ਇਹਨੇ ਇੱਕ ਚੰਗਾ ਕੰਮ ਕੀਤਾ ਜੀ।
ਹੂੰ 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 ਤੇ ਉਸ ਤੋਂ ਬਾਅਦ ਇਹ ਬੱਚੇ ਦਾ ਕਹਿਣਾ ਹੈਗਾ ਵਾ ਕਿ ਅ, ਤੁਸੀਂ ਗਾਣੇ ਵਗੈਰਾ ਵੀ ਲਿਖ ਅ, ਲਿਖਦੇ ਹੈਗੇ ਸੀ, ਗਾਣੇ ਲਿਖੇ ਤੁਸੀਂ ਬੱਚੇ ਨੂੰ ਸਪੋਰਟ ਕੀਤੀ ਤੁਸੀਂ।
ਹਾਂਜੀ ਹਾਂਜੀ, ਸਪੋਰਟ ਤਾਂ ਇਹਨਾਂ ਦੇ ਪਾਪਾ ਨੂੰ ਸ਼ੌਂਕ ਹੈ ਜੀ ਮੇਰਾ ਬੱਚਾ ਇੱਕ ਸਟਾਰ ਬਣੇ। ਉਹ ਬਾਈ ਜੀ ਨੂੰ ਵੇਖਦੇ ਰਹਿੰਦੇ ਆ, ਹੈ ਨਾ। ਜੇ ਹੁਣ ਆਪਾਂ ਦੂਸਰਾ ਇੱਕ ਬੱਚਾ ਸੌ ਤੱਕ ਗਿਣਤੀ ਯਾਦ ਕਰਦਾ, ਜੇ ਉਹਨੂੰ ਆਪਾਂ ਦੂਸਰਾ ਬੱਚਾ ਰਿਪੀਟ ਕਰਾਵਾਂਗੇ ਤਾਂ ਉਹ ਪੰਜਾਹ ਤੱਕ ਤਾਂ ਨੋਰਮਲ ਯਾਦ ਕਰ ਲਏਗਾ, ਆਪਾਂ ਸੌ ਤੱਕ ਯਾਦ ਕਰਵਾਵਾਂਗੇ ਤਾਂ ਹੀ।
ਹੂੰ ਹੂੰ ਹੂੰ
ਚਲੋ ਨਹੀਂ, ਆਪਾਂ ਬਾਈ ਦੀ ਉੱਥੋਂ ਤੱਕ ਤਾਂ ਕੋਈ ਵੀ ਨਹੀਂ ਪਹੁੰਚ ਸਕਦਾ ਜਿੱਥੋਂ ਤੱਕ ਬਾਈ ਦਾ ਨਾਮ ਪਹੁੰਚ ਗਿਆ।
ਹੂੰ
ਅਤੇ ਪਰ ਅਸੀਂ ਜਿੰਨਾ ਚੱਕ ਮੇਰਾ ਬੱਚੇ ਅਸੀਂ ਸੇਵਾ ਕਰਦੇ ਰਵਾਂਗੇ, ਬਾਈ ਨੂੰ ਲੋਕਾਂ ਦੇ ਦਿਲਾਂ ਵਿੱਚ ਧੜਕਾਉਂਦੇ ਰਵਾਂਗੇ।
ਹੂੰ ਹੂੰ ਹੂੰ
ਹੁਣ ਜਦੋਂ ਕਦੇ ਵੀ ਚਲੋ ਬਾਈ ਦੇ ਗੀਤ ਹੀ ਆਉਂਦੇ ਰਹਿੰਦੇ ਆ, ਪਰ ਬਾਈ ਦੇ ਗੀਤ ਦੇ ਨਾਲ ਨਾਲ ਆਉਂਦੇ ਆਉਂਦੇ ਆਪਾਂ ਵੀ ਰਿਪਲਾਈ ਕਰਦੇ ਰਵਾਂਗੇ। ਜਿਹੜੇ ਲੋਕ ਖਾ ਕੇ ਨਾਲ ਗਦਾਰੀਆਂ ਕਰ ਗਏ, ਉਹਦਾ ਘਰ ਛੱਡ ਗਏ, ਉਹਦੇ ਮਾਂ-ਬਾਪ ਦਾ ਅੱਜ ਸਾਥ ਨਹੀਂ ਦੇ ਰਹੇ, ਉਹਨਾਂ ਲਈ ਆਪਣੇ ਸਾਰੇ ਗੀਤ ਲਿਖੇ ਪਏ ਆ ਬਾਈ ਜੀ।
ਤੇ ਤੇ ਨਹੀਂ ਕਿੰਨੇ ਕੁ ਗਾਣੇ ਲਿਖੇ ਗਏ ਹੈਗੇ?
ਸਾਡੇ ਕੋਲੇ ਪੰਜਾਹ ਸੱਠ ਗਾਣੇ ਲਿਖੇ ਪਏ ਆ ਬਾਈ ਜੀ।
ਪੰਜਾਹ ਸੱਠ ਗਾਣੇ ਲਿਖੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਹੈਗਾ ਕੋਈ ਗਾਣਾ ਕੋਈ ਇਦਾਂ ਮੇਰੇ ਚੈਨਲ ਤੇ ਤੁਸੀਂ ਕੋਈ ਹਲਕਾ ਇੱਕ ਅੱਧਾ ਸੁਣਾ ਸੁਣਾ ਸਕਦੇ ਹੋ?
ਜਸਮਨ ਸੁਣਾ ਸਕਦੇ, ਜਸਮਨ ਦੇ ਸਾਰੇ ਜ਼ਿਆਦਾ ਮੇਰੇ ਪਤਾ ਕੀ ਹੈ ਬਾਈ ਜੀ, ਮੈਂ ਲਿਖ ਤਾਂ ਲੈਂਦੀ ਹਾਂ ਜੀ, ਮੇਰੇ ਯਾਦ ਨਹੀਂ ਹੁੰਦਾ। ਇਹ ਪਤਾ ਨਹੀਂ ਕੀ ਕੁਦਰਤ ਵੀ ਇਹ ਪਰਮਾਤਮਾ ਦੀ ਕਿਰਪਾ ਆਪਣੇ ਘਰ 'ਤੇ ਵੀ ਮੰਨ ਲਓ ਕਿਸੇ ਦਾ ਬੱਚਾ ਗਾਉਂਦਾ, ਕੁੜੀ ਗਾਉਂਦੀ ਹੈ ਤਾਂ ਉਹਦੇ ਘਰ ਦੇ ਸਪੋਰਟ ਨਹੀਂ ਕਰਦੇ ਵੀ ਕੁੜੀ ਨੇ ਨਹੀਂ ਗਾਉਣਾ।
ਜੀ। ਹੂੰ ਹੂੰ
ਫਿਰ ਜੇ ਕੁੜੀ ਦੇ ਘਰ ਦੇ ਸਪੋਰਟ ਕਰਦੇ ਤਾਂ ਉਹਨਾਂ ਕੋਲੇ ਇੱਕ ਗੀਤ ਨਹੀਂ ਹੁੰਦਾ, ਉਹ ਖੁਦ ਗੀਤ ਲਿਖ ਨਹੀਂ ਸਕਦੇ ਹੁੰਦੇ। ਅਤੇ ਪਰਮਾਤਮਾ ਨੇ ਇੱਦਾਂ ਦੀ ਕਿਰਪਾ ਕੀਤੀ ਹੈ, ਇੱਕ ਬਾਈ ਜੀ ਦਾ ਵੀ ਆਸ਼ੀਰਵਾਦ ਹੈ, ਅਸੀਂ ਗੀਤ ਲਿਖ ਵੀ ਲੈਂਦੇ ਹਾਂ ਅਤੇ ਬੱਚਾ ਗਾ ਵੀ ਲੈਂਦਾ ਅਤੇ ਇਹਨਾਂ ਦੇ ਪਾਪਾ ਦੀ ਸਪੋਰਟ ਵੀ ਹੈ ਜੀ।
ਤੇ ਬੇਟਾ, ਜਿਵੇਂ ਹੁਣ ਮੰਮੀ ਤੁਹਾਡੇ ਕਹਿੰਦੇ ਪਏ ਹੈਗੇ ਨੇ ਕਿ ਮੈਂ ਗਾ ਨਹੀਂ ਸਕਦੀ, ਮੈਂ ਥੋੜ੍ਹਾ ਵਿੱਚ ਭੁੱਲ ਜਾਂਦੇ, ਫਿਰ ਤੁਸੀਂ ਸੁਣਾ ਸਕਦੇ ਮੰਮੀ ਦੇ ਨਾਲ ਰਲ ਕੇ ਤੁਸੀਂ ਦੋਨੇ ਜਣੇ?
ਹਾਂਜੀ, ਸੁਣਾਉਂਦਾ।
ਸੁਣਾ ਦਿਓ,
ਬਾਪੂ ਵਿੱਚ ਆ ਕੇ ਅੱਟ ਥਾਪੀ ਮਾਰ ਗਿਆ, ਮਾਰ ਕੇ ਵੀ ਅੱਟ ਵੈਰੀ ਲਲਕਾਰ ਗਿਆ।
ਤੁਸੀਂ ਬੋਲੋ।
ਸੁੱਤੇ ਪਏ ਉੱਠੇ ਵੈਰੀ ਡਰ ਡਰ ਕੇ, ਸੁਪਨੇ 'ਚ ਆ ਕੇ ਸਿੱਧੂ ਕਈ ਚਪੇੜਾਂ ਮਾਰ ਗਿਆ। ਹੋ ਵੈਰੀ ਦਾ ਮਕਾਇਆ ਜੱਟ ਮੁੱਕਿਆ ਨਹੀਂ, ਮੁੱਕਿਆ ਏ ਕੁੱਤੀ ਚੋਰਾ ਰਲੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲਗਾ ਗਿਆ ਮੁੱਛ ਖੜੀ ਕਰਕੇ। ਵੱਡੇ ਵੱਡਿਆਂ ਦੇ ਕੰਢੀ ਸਾਹ ਪਾ ਗਿਆ, ਕਹਿੰਦਿਆਂ ਕਹਾਉਂਦਿਆਂ ਦਾ ਗਾਹ ਪਾ ਗਿਆ। ਹੋ ਕਰ ਤੇ ਰਿਕਾਰਡ ਜਿਹੜੇ ਕੈਮ ਬਾਈ ਨੇ, ਟੁੱਟਣੇ ਨਹੀਂ ਕਿਸੇ ਕੋਲੋਂ ਅੜੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ। ਭੁੱਲਿਓ ਨਾ ਤੁਸੀਂ ਸ਼ੁਭ ਮਾਰ ਦਿੱਤਾ ਓਏ, ਮੂਸੇ ਪਿੰਡ ਵਿੱਚ ਜੱਟ ਫੇਰ ਆਊਗਾ, ਮਾਰੂਗਾ ਸਟੇਜਾਂ ਉੱਤੇ ਫੇਰ ਥਾਪੀਆਂ, ਮੁੜ ਕੇ ਦੁਬਾਰੇ ਸੋਡਾ ਗਾਹ ਪਾਊਗਾ। ਲੁਕਦਿਆਂ ਨੂੰ ਫੇਰ ਸਾਨੂੰ ਥਾਂ ਨਹੀਂ ਲੱਭਣੀ, ਜਾਓ ਕਰਤਾਰ ਸਾਡਾ ਭਲੀ ਕਰਕੇ। ਹੋ ਅਣਖਣਾ ਗਿਆ ਜੱਟ ਜਿਉਂ ਕਿ ਜ਼ਿੰਦਗੀ, ਜਾਣ ਲੱਗਾ ਗਿਆ ਮੁੱਛ ਖੜੀ ਕਰਕੇ।
ਵਾਹ ਜੀ ਵਾਹ, ਕਿਆ ਬਾਤ ਹੈ! ਬੱਚੇ ਨੇ ਤਾਂ ਪੂਰੀਆਂ ਰੌਣਕਾਂ ਲਿਆਤੀਆਂ ਸਿੱਧੂ ਮੂਸੇ ਵਾਲੇ ਦੇ ਗਾਣੇ ਸੁਣਾ ਕੇ। ਤੇ ਇੱਥੋਂ ਪਤਾ ਲੱਗਦਾ ਸਾਡੇ ਵਿੱਚ ਇਹ ਜਿਹੜੀ ਜਸ਼ਨਪ੍ਰੀਤ ਜਿਹੜੀ ਕੁੜੀ ਹੈਗੀ ਨਾ, ਇਹ ਸਿੱਧੂ, ਇਹ ਵਾਕਈ ਇਹ ਸਿੱਧੂ ਮੂਸੇ ਵਾਲੇ ਦੇ ਵਿੱਚ ਪੂਰੀ ਸਿੱਧੂ ਮੂਸੇ ਵਾਲੀ ਵਾਲੀ ਹੈਗੀ ਹੈ ਤੇ ਉੱਦਾਂ ਹੀ ਸੇਮ ਗਾਣੇ ਗਾਉਂਦੀ ਹੈ। ਤੇ ਉਹਨਾਂ ਦੀ ਮਾਤਾ ਜੀ ਨਾਲ ਵੀ ਆਪਾਂ ਗੱਲਬਾਤ ਕਰਾਈ ਹੈਗੀ ਹੈ, ਬੜਾ ਅੱਛਾ ਮੈਸੇਜ ਦਿੱਤਾ। ਤੇ ਮੈਡਮ, ਹੋਰ ਕੁਝ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ, ਆਪਾਂ ਇੱਕ ਗੀਤ ਹੋਰ ਲਿਖਿਆ ਬਾਈ ਜੀ, ਉਹ ਹਾਂ ਉਹ ਲਿਖਿਆ ਆਪਾਂ ਬਾਈ ਲੱਖੇ ਸਿਧਾਣੇ ਬਾਰੇ ਬੋਲਾਂਗੇ ਵੀ ਹੁਣ ਆਪਾਂ ਦੇਖਦੇ ਹਾਂ ਥੋੜ੍ਹੇ ਕੁ ਦਿਨ ਪਹਿਲਾਂ ਹੈ ਨਾ ਵੀ ਬਾਈ 'ਤੇ ਇੱਕ ਅਟੈਕ ਹੋਇਆ ਅਤੇ ਪੰਜਾਬ ਦੇ ਪੁੱਤਰਾਂ ਨਾਲ ਹੀ ਇੱਦਾਂ, ਜਿਵੇਂ ਬਾਈ ਭਾਨੇ ਸਿੱਧੂ 'ਤੇ ਲਾ ਲਓ ਤੁਸੀਂ, ਇੱਦਾਂ ਹੀ ਵੀ ਉਹ ਗੀਤ ਲਿਖਿਆ ਸੀ ਅਸੀਂ।
ਜੀ, ਕਿਹੜਾ ਉਹ ਕਿਹੜਾ ਗੀਤ ਹੈਗਾ ਜੀ? ਹੂੰ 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 ਹੂੰ
ਉਹਨਾਂ ਦੇ ਦੋ ਪੈਰੇ ਤੁਸੀਂ ਜਸਮਨ ਤੋਂ ਸੁਣ ਸਕਦੇ ਆ ਵੀ ਜਿਹੜੇ ਲੋਕ ਪਾਣੀਆਂ ਦੇ ਰਾਖੇ, ਪਾਣੀਆਂ ਦੇ ਅਤੇ ਆਪਣੇ ਦੇਸ਼ ਦੇ ਹੱਕਾਂ ਲਈ ਬੋਲਦੇ ਨੇ, ਉਹਨਾਂ 'ਤੇ ਹੀ ਅਟੈਕ ਹੁੰਦੇ ਨੇ।
ਹਾਂਜੀ ਹਾਂਜੀ, ਸੁਣਾਓ ਜੀ। ਹੂੰ
ਉਹ ਜਸਮਨ ਪੁੱਤ ਤੁਸੀਂ ਸੁਣਾਓ ਉਹ ਦੋ ਬੋਲ।
ਸੁਣਾਓ ਪੁੱਤਰ ਜੀ।
ਦੋ ਲਾਈਨਾਂ ਬੋਲ,
ਵਾਹਿਗੁਰੂ ਵਾਹਿਗੁਰੂ ਧੰਨ ਗੁਰੂ ਦਾ ਖਾਲਸਾ, ਧੰਨ ਤੇਰੀ
ਤੁਸੀਂ ਬੋਲੋ।
ਤੇਰੀ ਕੁਰਬਾਨੀ,
ਕੁਰਬਾਨੀ,
ਵਾਹ
ਧੰਨ ਧੰਨ ਬਾਜਾਂ ਵਾਲੇ ਗੁਰਾਂ ਦੇ ਦਾਨੀ।
ਧੰਨ ਧੰਨ ਸਤਿਗੁਰੂ ਬਾਜਾਂ ਵਾਲਾ, ਜੋ ਪੁੱਤਰਾਂ ਦੇ ਦਾਨੀ। ਦਾਨ ਕਰਨ ਲਈ ਦੱਸ ਗਿਆ ਤੈਨੂੰ, ਦਾਨ ਕਰਨ ਲਈ ਦੱਸ ਗਿਆ ਤੈਨੂੰ ਉਹ ਪੰਜਾਬ ਸਿਆਂ, ਤੇਰੇ ਨਾਲ ਆ ਕੇ ਖੜਦਾ ਨੀ ਕੋਈ ਕਿਉਂ ਪੰਜਾਬ ਸਿਆਂ। ਕਈ ਮਾਵਾਂ ਦੇ ਪੁੱਤ ਮਰ ਗਏ ਤੇ ਕਈ ਭੈਣਾਂ ਦੇ ਭਾਈ, ਅੰਨ ਪਾਣੀ ਨੂੰ ਲੋਕ ਤਰਸਦੇ, ਮੱਚ ਗਈ ਵੇਖ ਤਬਾਹੀ। ਤੇਰੇ ਉਜੜੇ ਘਰ ਵਿੱਚ ਵੜਦਾ ਨਾ ਕੋਈ ਕਿਉਂ ਪੰਜਾਬ ਸਿਆਂ, ਪੰਜਾਬ ਸਿਆਂ, ਪੰਜਾਬ ਸਿਆਂ, ਹੋ ਤੇਰੇ ਨਾਲ ਆ ਕੇ ਖੜਦਾ ਨੀ ਕੋਈ ਕਿਉਂ ਪੰਜਾਬ ਸਿਆਂ।
ਵਾਹ, ਬਹੁਤ ਵਧੀਆ ਗੀਤ ਗਾਇਆ ਛੋਟੇ ਜਿਹੇ ਬੱਚੇ ਨੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਹੈਗਾ ਵਾ ਤੇ ਤੁਸੀਂ ਦੱਸਿਓ। ਔਰ ਅ, ਬੇਟੀ ਨੂੰ ਇਹ ਜਿਹੜੇ ਨੇ ਸਿੱਧੂ ਮੂਸੇ ਵਾਲੇ ਦੇ ਨੇ ਗੀਤ ਗਾਏ ਨੇ, ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਹੈਗਾ ਵਾ ਤੇ ਦੱਸੋ ਮੇਰੇ ਚੈਨਲ ਤੇ। ਔਰ ਗੁੜੀਆ ਬਾਰੇ ਦੱਸਿਓ, ਤੇ ਜਿਹੜੀ ਗੁੜੀਆ ਹੁਣ ਵੱਡੀ ਹੋ ਕੇ ਸਿੰਗਰ ਬਣੂਗੀ, ਸਿੱਧੂ ਮੂਸੇ ਵਾਲੇ ਦੇ ਗੀਤ ਵੀ ਗਾਊਗੀ, ਤੇ ਬੱਚੇ ਨੇ ਬਹੁਤ ਸੋਹਣੇ ਸੋਹਣੇ ਗਾਣੇ ਗਾਏ ਆ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਰਾਏ ਆ, ਮੇਰੇ ਕਮੈਂਟਾਂ 'ਚ ਜਾ ਕੇ ਦੱਸਿਓ। ਕੈਮਰਾਮੈਨ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।